ਆਪਣੀ ਟੀਮ ਜਿਹੜੀ ਆ ਅਕਾਲੀ ਦਲ ਵਾਰਿਸ ਪੰਜਾਬ ਦੀ ਰੈਸਕਿਊ ਕਰ ਰਹੀ, ਨਾਲ ਪਤਾ ਲੱਗ ਰਿਹਾ ਕਿ ਆਪਾਂ ਨੂੰ ਘਰਾਂ 'ਚ ਕਿੱਥੇ ਕਿੱਥੇ ਲੋਕ ਬੈਠੇ ਹੋਏ ਆ। ਆਪਾਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਇਹ ਰਾਸ਼ਨ ਮੁਹੱਈਆ ਕਰਵਾ ਰਹੇ ਹਾਂ। ਜਿਹੜਾ ਡੰਗਰ ਵੀ ਅੰਦਰ ਹੀ ਆ ਸਾਰਿਆਂ ਦੇ। ਸਰਕਾਰ ਵੱਲੋਂ ਤਾਂ ਤੁਹਾਨੂੰ ਪਤਾ ਹੀ ਹੈ ਜੋ ਕੁਝ ਹੋ ਰਿਹਾ, ਵਿਖਾਵਾ ਮਾੜਾ ਮੋਟਾ ਗੇੜੇ ਕੱਢ ਕੇ ਰੋਜ਼ ਹੀ ਮੁੜ ਜਾਂਦੇ ਆ।
ਘੱਟੋ ਘੱਟ 15-20 ਜਿਹੜਾ ਪਿੰਡ ਇਸ ਟਾਈਮ ਪਾਣੀ ਦੇ ਵਿੱਚ ਦੀ ਲਪੇਟ ਦੇ ਵਿੱਚ ਆਏ ਹੋਏ ਨੇ। ਅਸੀਂ ਇਸ ਟਾਈਮ 5 ਪਿੰਡਾਂ ਦੇ ਵਿੱਚੋਂ ਕੱਢ ਸਕੇ, ਲੋਕਾਂ ਨੂੰ ਕੱਢ ਲਿਆ ਜੀ ਬਾਹਰ। ਜਦੋਂ ਅਸੀਂ ਜਾਈਦਾ ਨਾ, ਮਾਵਾਂ ਰੋਂਦੀਆਂ ਨੇ ਤੇ ਸਾਡਾ ਕੁੜੀ ਧਾਰ ਨਿਕਲ ਜਾਂਦੀ ਹੈ, ਦਿਲ ਦੇ ਵਿੱਚ ਰੋਣ ਆਉਂਦਾ ਵੇਖ ਕੇ ਇਹਨਾਂ ਦਾ ਜਿਹੜਾ ਘਰ ਤੋਂ ਇੱਕ ਸਾਡੇ ਸਾਹਮਣੇ ਵੇਖਦੇ ਵੇਖਦੇ ਘਰ ਡਿੱਗ ਪਿਆ ਜੀ।
ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਸਾਰੀਆਂ ਹੀ ਪਰਲੀ ਸਾਈਡ ਤੇ ਆ, ਇਹਨਾਂ ਦੇ ਘਰ ਇਧਰਲੀ ਸਾਈਡ ਤੇ ਆ ਤੇ ਇਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਜੇ ਕੋਈ ਲੈ ਕੇ ਆਉਂਦਾ ਹੈ ਤੇ ਉਹ ਪਿੰਡ ਦਾ ਨਾਂ ਪੁੱਛ ਕੇ, ਮੋਹਤਬਰਾਂ ਨੂੰ ਪੁੱਛ ਕੇ ਅੱਗੇ ਚਲੇ ਜਾਂਦਾ। ਪਿੰਡ ਦੇ ਵਿੱਚ ਕਿਸੇ ਵੀ ਜੱਟ ਭਰਾ ਨੂੰ ਕੁਛ ਨਹੀਂ ਮਿਲਦਾ।
ਹੜ੍ਹਾਂ ਦੀ ਮਾਰ ਦੇ ਹੇਠ ਲੋਕ ਨੇ ਤੇ ਬਹੁਤ ਸਾਰੀਆਂ ਰਾਹਤ ਸਮੱਗਰੀਆਂ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਵੀ ਗਰਾਊਂਡ ਤੇ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਇਹ ਮੈਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਹਾਂ ਔਰ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋੜਵੰਦ ਪਰਿਵਾਰ ਨੇ ਜਾਂ ਹੜ੍ਹ ਪੀੜਤ ਨੇ ਉਹਨਾਂ ਨੂੰ ਜਿਹੜਾ ਪਸ਼ੂਆਂ ਦਾ ਚਾਰਾ ਮੁਹੱਈਆ ਕਰਵਾਇਆ ਜਾ ਰਿਹਾ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਜਥੇਬੰਦੀ ਦੇ ਨਾਲ ਸੰਬੰਧਿਤ ਬਹੁਤ ਸਾਰੇ ਉਹ ਪਤਵੰਤੇ ਨੇ ਔਰ ਜਿਹੜੇ ਲੋਕਾਂ ਨੂੰ ਇੱਥੇ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਪਸ਼ੂਆਂ ਦਾ ਚਾਰਾ ਦਿੱਤਾ ਜਾ ਰਿਹਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਔਰ ਇਹ ਬਾਈ ਹੁਣੀ ਰਾਸ਼ਨ ਲੈ ਕੇ ਆਏ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੇ ਇੱਥੋਂ ਦੇ ਹਾਲਾਤ ਆ, ਅੱਜ ਰਾਹਤ ਸਮੱਗਰੀ ਪਸ਼ੂਆਂ ਦੇ ਚਾਰਾ ਤੁਸੀਂ ਦੇਣ ਵਾਸਤੇ ਆਏ ਹੋ, ਕੀ ਹਾਲਾਤ ਜਾਪਦੇ ਗਰਾਊਂਡ ਤੇ?
ਬਹੁਤ ਮਾੜੇ ਹਾਲਾਤ ਆ ਜੀ ਪਸ਼ੂਆਂ ਦੇ, ਇੱਥੇ ਪੱਠਾ ਨੀਰਾ ਹੈ ਨਹੀਂ ਗਾ ਜੀ। ਬਾਈ।
ਹਾਂਜੀ, ਇੱਥੇ ਨਾ ਬਹੁਤ ਮਾੜੇ ਹਾਲਾਤ ਆ। ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਇੱਥੇ ਨਾ ਬਹੁਤ ਮਾੜੇ ਹਾਲਾਤ ਆ, ਖਾਸ ਕਰਕੇ ਜਿਹੜੇ ਪਸ਼ੂਆਂ ਵਾਸਤੇ ਨਾ, ਉਹਨਾਂ ਵਾਸਤੇ ਚਾਰਾ ਜ਼ਰੂਰ ਲੈ ਕੇ ਆਓ। ਹਰੇ ਪੱਠੇ ਨਾ ਲੈ ਕੇ ਆਓ, ਜਾਂ ਤਾਂ ਜੋ ਅਚਾਰ ਹੁੰਦਾ ਉਹ ਲੈ ਕੇ ਆਓ, ਜਾਂ ਸੁੱਕੀ ਤੂੜੀ ਜਾਂ ਫੀਡ ਜਾਂ ਸ਼ੌਕਰ ਵਗੈਰਾ ਇਹ ਲੈ ਕੇ ਆਓ। ਇੱਥੇ ਇਹਨਾਂ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਆ, ਜਿਹੜੀ ਇਸ ਟਾਈਮ ਜ਼ਰੂਰਤ ਆ। ਹਜੇ ਜਿਹੜਾ ਆਪਣਾ ਦੂਜਾ ਰਾਸ਼ਨ ਆ, ਹਜੇ ਇੱਥੇ ਇੰਨੀ ਖਾਸ ਜ਼ਰੂਰਤ ਨਹੀਂ, ਇਹਦੀ ਜ਼ਿਆਦਾ ਜ਼ਰੂਰਤ ਹੈ।
ਪਸ਼ੂਆਂ ਦੇ ਚਾਰੇ ਦੀ ਜ਼ਿਆਦਾ ਲੋੜ ਆ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਇਹ ਵੀਰ ਸਾਰੇ ਆਪਣੇ ਕੋਲ ਆਏ ਫਰੀਦਕੋਟ ਜ਼ਿਲ੍ਹੇ ਤੋਂ, ਜੈਤੋ ਵਾਲੀ ਸਾਈਡ ਤੋਂ, ਤੇ ਆਪਾਂ ਇਸ ਟਾਈਮ ਜਿਹੜਾ ਇਹ ਰਾਸ਼ਨ ਚਾਰਾ, ਸੁੱਕਾ ਚਾਰਾ ਅਚਾਰ ਵੰਡ ਰਹੇ ਹਾਂ, ਚੋਕਰ ਆ। ਸ਼ਹੀਦ ਪਰਿਵਾਰ ਦੀ ਬੇਟੀ ਆ, ਉਹਨਾਂ ਦੀ ਡਿਊਟੀ ਲਾਈ ਇਸ ਪਿੰਡ ਚੋਂ, ਉਹ ਪਿੰਡ ਦੀਆਂ ਲਿਸਟਾਂ ਬਣਾ ਕੇ ਆਪਾਂ ਉਹਨਾਂ ਦੇ ਥਰੂ ਵੰਡ ਰਹੇ ਹਾਂ ਕਿ ਸਹੀ ਜਿਹੜੇ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦੇ ਵਾਕਈ ਡੰਗਰ ਹੈਗੇ, ਕਈ ਝੂਠ ਵੀ ਮਾਰਦੇ ਆ, ਉਹਨਾਂ ਤੱਕ ਪਹੁੰਚਿਆ ਜਾਵੇ ਸਹੀ ਜਗ੍ਹਾ ਤੇ। ਜਿਹੜਾ ਦਸਵੰਧ ਸੰਗਤ ਲੈ ਕੇ ਆਈ, ਉਹ ਸਹੀ ਉਹਨਾਂ ਹੱਥਾਂ 'ਤੇ ਪਹੁੰਚਿਆ ਜਾਵੇ। ਜਿਨ੍ਹਾਂ ਨੂੰ ਲੋੜ ਵਾਕਈ ਬੇਜ਼ਬਾਨਿਆਂ ਨੂੰ ਲੋੜ ਆ ਡੰਗਰਾਂ ਨੂੰ, ਉਹਨਾਂ ਤੱਕ ਪਹੁੰਚਿਆ ਜਾਵੇ।
ਜਿਹੜਾ ਤੁਸੀਂ ਕੈਂਪ ਲਾਇਆ ਹੋਇਆ ਇੱਥੇ, ਜਿਹਨੂੰ ਹੜ੍ਹ ਪੀੜਤ ਰਾਹਤ ਕੈਂਪ ਦਾ ਨਾਮ ਦਿੱਤਾ ਗਿਆ, ਤਾਂ ਇਹਦਾ ਖਾਸ ਤੌਰ ਤੇ ਮੋਟਿਵ ਕੀ ਹੈ ਕਿ ਜਿਹੜੇ ਲੋਕ ਰਾਸ਼ਨ ਲੈ ਕੇ ਆ ਰਹੇ ਆ, ਲੋੜੀਂਦੀਆਂ ਚੀਜ਼ਾਂ ਲੈ ਕੇ ਆ ਰਹੇ ਆ, ਤਾਂ ਤੁਸੀਂ ਗਾਈਡ ਕਰੋਗੇ ਉਹਨਾਂ ਲੋਕਾਂ ਨੂੰ ਕਿ ਕਿਹੜੀ ਚੀਜ਼ ਕਿੱਥੇ ਚਾਹੀਦੀ ਹੈ, ਕਿੰਨੀ ਚਾਹੀਦੀ ਆ?
ਜਿਹੜਾ ਤੁਹਾਡਾ ਆਪਣਾ ਕੈਂਪ ਨਾਮ ਦਿੱਤਾ ਆਪਾਂ, ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਪੂਰੀ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਲਾਇਆ ਗਿਆ। ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਿੱਥੇ ਜਿੱਥੇ ਹੜ੍ਹ ਪੀੜਤ ਏਰੀਆ ਹੈ, ਸਾਰਿਆਂ 'ਚ ਲਾਇਆ ਗਿਆ। ਮੇਨ ਮੋਟਿਵ ਇਹ ਹੈ ਜਿਹੜੀ ਸੰਗਤ ਦਸਵੰਧ ਲੈ ਕੇ ਉਹ ਸਹੀ ਜਗ੍ਹਾ ਤੇ ਪਹੁੰਚੇ ਸਭ ਤੋਂ ਪਹਿਲੇ। ਤੇ ਉਹ ਆਪਾਂ ਇੱਥੇ ਜਿਹੜੇ ਸੇਵਾਦਾਰ, ਜਿਵੇਂ ਇੱਥੇ 15 ਦਿਨ ਤੋਂ ਭਾਈ ਮਹਾਂਵੀਰ ਸਿੰਘ ਹੁਣੀ ਡਿਊਟੀ ਨਿਭਾ ਰਹੇ ਆ ਪਿੰਡਾਂ ਦੀ ਇਸ ਕੈਂਪ ਤੇ, ਤੇ ਇਹਨਾਂ ਨੂੰ ਪਤਾ ਹੈ ਕਿ ਇਸ ਏਰੀਏ ਦੇ ਕਿਹੜੇ ਪਿੰਡ 'ਚ ਕਿੰਨੇ ਲੋਕ ਨੇ। ਵਾਕਈ ਝੂਠ ਤਾਂ ਨਹੀਂ ਮਾਰਦੇ ਕਿ ਸਾਰੀ ਸਹੀ ਲਿਸਟਾਂ ਬਣ ਕੇ ਇਹਨਾਂ ਵੀਰਾਂ ਦਾ ਜਿਹੜਾ ਰਾਸ਼ਨ ਲੈ ਕੇ ਰਸਤ ਪਾਣੀ ਦਸਵੰਧ ਦਾ ਉਹ ਸਹੀ ਜਗ੍ਹਾ ਤੇ ਪਹੁੰਚੇ। ਮੇਨ ਮੋਟਿਵ ਆਪਣਾ ਇਹ ਹੈ ਕਿ ਸਹੀ ਜਗ੍ਹਾ ਪਹੁੰਚੇ, ਕਿਉਂਕਿ ਕਈ ਪਿਛਲੀ ਵਾਰ 2023 'ਚ ਵੀ ਜਦੋਂ ਫਲੱਡ ਆਈ ਸੀ, ਤੁਹਾਨੂੰ ਪਤਾ ਕਿ ਕਈ ਜਿਹੜੇ ਆ ਬਾਹਰਲੇ ਏਰੀਏ ਤੋਂ ਆ ਕੇ ਰਾਸ਼ਨ ਲੈ ਕੇ ਤੇ ਮੁੜ ਕੇ ਵੇਚ ਦਿੰਦੇ ਆ।
ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜਿਹੜੇ ਇੱਥੇ ਲੋਕ ਹੈ, ਇਹਨਾਂ ਦੀਆਂ ਜ਼ਮੀਨਾਂ ਦਰਿਆਓਂ ਪਾਰ ਸਨ, ਦਰਿਆ ਦੇ ਵਿੱਚ ਸੀ, ਉਹ ਪਾਣੀ ਦੀ ਚਪੇਟ ਦੇ ਵਿੱਚ ਆ ਗਈਆਂ। ਤਾਂ ਦੂਜੇ ਪਾਸੇ ਜਿਹੜੇ ਲੋਕ ਹੜ੍ਹ ਦੇ ਵਿੱਚ ਪਾਣੀ ਦੇ ਵਿੱਚ ਫਸੇ ਹੋਏ ਨੇ, ਤਾਂ ਉਹਨਾਂ ਦੇ ਵਾਸਤੇ ਵੀ ਕੋਈ ਰਾਹਤ ਸਮੱਗਰੀ ਜਾਂ ਕੋਈ ਇਦਾਂ ਦਾ ਕੋਈ ਤੁਹਾਡੇ ਵੱਲੋਂ ਐਂਗਲ ਉਲੀਕਿਆ ਗਿਆ ਆ?
ਇਹ ਆ ਹੁਣ ਮਹਾਂਵੀਰ ਸਿੰਘ ਹੁਣੀ ਵੀਰ 15 ਦਿਨ ਤੋਂ ਇਹੀ ਇੱਥੇ ਲਿਸਟਾਂ ਜਿਹੜੀਆਂ ਪਿੰਡਾਂ 'ਚ ਕਰ ਰਹੇ ਸੀ ਚੈੱਕ, ਜਿਹੜੇ ਲੋਕ ਫਸੇ ਹੋਏ ਆ ਉਹਨਾਂ ਨੂੰ ਰੈਸਕਿਊ ਕਰ ਰਹੇ ਆ। ਪ੍ਰਭ ਆਸਰਾ ਦੀ ਟੀਮ ਲੱਗੀ ਹੋਈ ਆ ਬੋਟਾਂ ਲੈ ਕੇ, ਯੂਨਾਈਟਿਡ ਸਿੱਖ ਵਾਲੇ ਆ, ਉਹਨਾਂ ਨਾਲ ਆਪਣੀ ਟੀਮ ਜਿਹੜੀ ਆ ਅਕਾਲੀ ਦਲ ਵਾਰਿਸ ਪੰਜਾਬ ਦੀ ਰੈਸਕਿਊ ਕਰ ਰਹੀ। ਨਾਲ ਪਤਾ ਲੱਗ ਰਿਹਾ ਕਿ ਆਪਾਂ ਨੂੰ ਘਰਾਂ 'ਚ ਕਿੱਥੇ ਕਿੱਥੇ ਲੋਕ ਬੈਠੇ ਹੋਏ ਆ। ਆਪਾਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਇਹ ਰਾਸ਼ਨ ਮੁਹੱਈਆ ਕਰਵਾ ਰਹੇ ਆ, ਜਿਹੜਾ ਡੰਗਰ ਵੀ ਅੰਦਰ ਹੀ ਆ ਸਾਰਿਆਂ ਦੇ। ਸਰਕਾਰ ਵੱਲੋਂ ਤਾਂ ਤੁਹਾਨੂੰ ਪਤਾ ਹੀ ਹੈ ਜੋ ਕੁਝ ਹੋ ਰਿਹਾ, ਵਿਖਾਵਾ ਮਾੜਾ ਮੋਟਾ ਗੇੜੇ ਕੱਢ ਕੇ ਰੋਜ਼ ਹੀ ਮੁੜ ਜਾਂਦੇ ਆ।
ਹੜ੍ਹ ਪੀੜਤਾਂ ਨੂੰ ਬਾਈ ਜੀ ਤੁਸੀਂ ਰੈਸਕਿਊ ਕਰ ਰਹੇ ਹੋ, ਬਹੁਤ ਸਾਰੇ ਪਿੰਡ ਹੈ ਜਿਹੜੇ ਪਾਣੀ ਦੀ ਚਪੇਟ ਦੇ ਵਿੱਚ ਨੇ, ਪਾਣੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਤਾਂ ਜਦੋਂ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ ਜਾਂਦੇ ਹੋ ਤਾਂ ਪਾਣੀ ਦੇ ਵਿੱਚ ਅਜੇ ਤੱਕ ਕਿੰਨੇ ਕੁ ਲੋਕ ਆ ਜਿਹੜੇ ਫਸੇ ਹੋਏ ਆ, ਉਹ ਚਾਹੁੰਦੇ ਨੇ ਕਿ ਕੋਈ ਓੜ ਪੋੜ ਕਰਕੇ ਬਾਹਰ ਨਿਕਲਿਆ ਜਾਵੇ?
ਵੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਅਜੇ ਇੱਥੇ ਆਪਣੇ ਘੱਟੋ ਘੱਟ 15-20 ਜਿਹੜਾ ਪਿੰਡ ਇਸ ਟਾਈਮ ਪਾਣੀ ਦੇ ਵਿੱਚ ਦੀ ਲਪੇਟ ਦੇ ਵਿੱਚ ਆਏ ਹੋਏ ਨੇ। ਅਸੀਂ ਇਸ ਟਾਈਮ 5 ਪਿੰਡਾਂ ਦੇ ਵਿੱਚੋਂ ਕੱਢ ਸਕੇ, ਲੋਕਾਂ ਨੂੰ ਕੱਢ ਲਿਆ ਜੀ ਬਾਹਰ। ਜਦੋਂ ਅਸੀਂ ਜਾਈਦਾ ਨਾ, ਮਾਵਾਂ ਰੋਂਦੀਆਂ ਨੇ ਤੇ ਸਾਡਾ ਕੁੜੀ ਧਾਰ ਨਿਕਲ ਜਾਂਦੀ ਹੈ, ਦਿਲ ਦੇ ਵਿੱਚ ਰੋਣ ਆਉਂਦਾ ਵੇਖ ਕੇ ਇਹਨਾਂ ਦਾ। ਜਿਹੜਾ ਘਰ ਤੋਂ ਇੱਕ ਸਾਡੇ ਸਾਹਮਣੇ ਵੇਖਦਿਆਂ ਵੇਖਦੇ ਘਰ ਡਿੱਗ ਪਿਆ ਜੀ। ਮੰਨ ਲਓ ਸਾਡਾ ਇੱਕ ਸੇਵਾਦਾਰ ਹੀ ਉਹਦੇ ਥੱਲੇ ਆ ਚੱਲਿਆ ਸੀ। ਵੇਖੋ ਜੀ, ਬਿਨਾਂ ਛੱਤ ਤੋਂ ਬੈਠੇ ਹੋਏ ਨੇ, ਜਿਨ੍ਹਾਂ ਕੋਲੇ ਮਾੜਾ ਚਲੋ ਛੱਤ ਚੜ੍ਹ ਕੇ ਉੱਪਰ ਬੈਠੇ, ਨਿੱਕੇ ਨਿੱਕੇ ਬੱਚੇ ਆ ਜੀ। ਵੇਖਿਆ ਨਹੀਂ ਜਾਂਦਾ ਜੀ ਇਹਨਾਂ ਦੇ ਦਰਦ। ਜਦੋਂ ਅਸੀਂ ਵੇਖਦੇ ਆ ਸਾਨੂੰ ਆਪ ਨੂੰ ਕੁਛ ਹੁੰਦਾ ਜੀ। ਜਦੋਂ ਚਲੋ ਇਨਸਾਨ ਇਹ ਵੀ, ਆਪਾਂ ਵੀ ਇਨਸਾਨ ਆ ਜੀ। ਕਈ ਇਹ ਆ ਜੀ ਆਪਣਾ ਇੰਨਾ ਪਸ਼ੂਆਂ ਦਾ ਸੋਚਦੇ ਪਏ ਆ, ਉਹਦੇ ਪਸ਼ੂਆਂ ਨੂੰ ਆਪ ਨਹੀਂ ਖਾਣਾ, ਅਸੀਂ ਪਸ਼ੂਆਂ ਨੂੰ ਖਵਾਉਣੇ ਪਏ ਆ। ਤੇ ਇਹ ਵੀਰ ਲਗਾਤਾਰ ਜੋ ਆਪਾਂ ਨੂੰ ਸੰਸਥਾ ਭਾਈ ਅੰਮ੍ਰਿਤਪਾਲ ਸਿੰਘ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਜੋ ਇਹ ਵੀਰ ਆਪਣੇ ਨਾਲ ਖਲੋਤੇ ਨੇ, ਅਸੀਂ ਸੇਵਾਦਾਰ ਘੱਟੋ ਘੱਟ 15 ਦਿਨ ਸੇਵਾ ਕਰ, 15 ਦਿਨਾਂ ਤੋਂ ਆਪਣਾ ਕੈਂਪ ਸਭ ਤੋਂ ਪਹਿਲਾਂ ਚਾਲੂ ਕੀਤਾ ਗਿਆ ਜੀ ਇੱਥੇ। ਤੇ ਸਰਕਾਰ ਦਾ ਕੋਈ ਉਦੋਂ ਕੋਈ ਵੀ ਆਪਣੇ ਵਿੱਚ ਨਹੀਂ ਪਹੁੰਚਿਆ ਜੀ। ਇਸ ਟਾਈਮ ਹੁਣ ਸਰਕਾਰ ਵਾਲੇ ਹੱਲਾ ਤੁਰੇ ਫਿਰਦੇ ਨੇ, ਬਸ ਫੋਟੋਆਂ ਖਿਚਾ ਕੇ ਭੱਜ ਜਾਂਦੇ ਜੀ।
ਆਓ ਆਪਾਂ ਲੋਕਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਾਂਗੇ ਔਰ ਉਹਨਾਂ ਦੇ ਕੋਲੋਂ ਵੀ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ।
ਆਹ ਸ਼ਹੀਦ ਸਿੰਘਾਂ ਦਾ ਪਰਿਵਾਰ ਹੀ ਜਿਹਨੂੰ ਕੋਲ ਆਪਾਂ ਦਿੱਤਾ ਜੀ।
ਔਰ ਇੱਥੇ ਬਹੁਤ ਸਾਰੇ ਜਿਹੜੇ ਲੋਕ ਆ ਤੁਹਾਨੂੰ ਦਿਖਦੇ ਹੋਣਗੇ। ਬਾਈ ਜੀ, ਤੁਸੀਂ ਵੀ ਇੱਥੇ ਰਾਸ਼ਨ ਲੈਣ ਵਾਸਤੇ ਆਏ ਹੋ, ਪਸ਼ੂਆਂ ਦਾ ਚਾਰਾ ਲੈਣ ਵਾਸਤੇ ਆਏ ਹੋ?
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ ਧੰਨਵਾਦ ਜੀ, ਇਹ ਜਿਨ੍ਹਾਂ ਨੇ ਮੈਂ ਲਿਆਣ ਕੇ ਇੱਥੇ ਦਿੱਤਾ ਜੀ। ਕੋਈ ਇੱਥੇ ਰਜਾਮੰਦੀ ਨਾਲ ਹੀ ਵੰਡ ਰਹੇ ਆ। ਇਹ ਬਹੁਤ ਵਧੀਆ ਚਾਰੇ ਵਾਸਤੇ ਇੱਕ ਇੱਕ ਗੱਟਾ ਸਾਰਿਆਂ ਨੂੰ ਚੁਕਾਉਣ ਦਿੱਤੇ ਜੀ।
ਤੇ ਬਾਈ ਜੀ, ਤੁਸੀਂ ਵੀ ਇੱਥੇ ਚਾਰਾ ਲੈਣ ਵਾਸਤੇ ਆਏ ਹੋ, ਕਿੰਨਾ ਕੁ ਲੱਗਦਾ ਕਿ ਇਹਦੇ ਨਾਲ ਜਿਹੜਾ ਇਹਨਾਂ ਦੇ ਵੱਲੋਂ ਪ੍ਰਬੰਧ ਕੀਤਾ ਗਿਆ ਰਾਹਤ ਮਿਲ ਜੂ ਲੋਕਾਂ ਨੂੰ?
ਹਾਂਜੀ,
ਕਿੰਨੀ ਕੁ ਰਾਹਤ ਮਿਲ ਜੂ ਲੋਕਾਂ ਨੂੰ ਇਹਦੇ ਨਾਲ?
ਰਸਤਾ ਅਜੇ ਸ਼ੁਰੂ ਹੋਈ ਐ, ਤੈਨੂੰ ਆਖੀਏ ਜਿਸ ਤਰ੍ਹਾਂ ਜਿਸ ਤਰ੍ਹਾਂ ਕੱਲ ਐਮਐਲਏ ਆ ਕੇ ਗਏ ਆ, ਜੋ ਕੁਛ ਆ ਉਹਨਾਂ ਆਖਿਆ ਸਾਡੇ ਤੋਂ ਹੋਇਆ ਅਸੀਂ ਭੇਜਾਂਗੇ, ਜਿੰਨੀ ਸਹਾਇਤਾ ਹੋਈ। ਅਜੇ ਚਲੋ ਕੱਲ ਕੁਛ ਵੰਡ ਕੇ ਗਏ, ਚਾਰਾ ਚੂਰਾ ਤੂੜੀ ਤਾੜੀ ਲਾ ਕੇ ਗਏ ਆ, ਜਿਹਨੂੰ ਜਿਹਨੂੰ ਲੋੜ ਹੈ ਉਹਨੂੰ ਮਿਲੀ ਆ। ਹੈਂ, ਆਪਣੇ ਚਲੋ ਇੰਨਾ ਹੀ ਵੀ ਚਲੋ ਅਜੇ ਤੂੜੀ ਦੰਦ ਬਜਿਆ, ਮਾਲ ਡੰਗਰ ਦਾ ਫਸਲ ਤਾਂ ਸਾਰਾ ਉਧਰ ਹੀ ਆ। ਹੈਂ, ਤੇ ਚਲੋ ਮਾਲ ਡੰਗਰ ਦਾ ਇੰਨਾ ਚਾਰਾ ਚੂਰਾ ਹੈ, ਤੁਰਿਆ ਆਉਂਦਾ, ਚੱਲੀ ਜਾਂਦਾ ਕੰਮ। ਹਾਂ।
ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸ਼ਹੀਦ ਭਾਈ ਦੁਰਗਾ ਸਿੰਘ ਦੀ ਬੇਟੀ ਹਾਂ ਹਾਰਫਕੇ ਤੋਂ, ਤੇ ਮੈਂ ਰੁਕਣੇ ਵਾਲੇ ਮਤਲਬ ਨਗਰ ਦੇ ਵਿੱਚ ਵਿਆਹੀ ਹੋਈ ਹਾਂ। ਮੈਨੂੰ ਇਸ ਨਗਰ ਦੇ ਵਿੱਚ ਇਹ ਹੀ ਦਿਸਿਆ ਸੀ ਕਿ ਜਦੋਂ ਇਹ ਜੱਟ ਜ਼ਿਮੀਂਦਾਰ ਭਰਾ ਨੇ, ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਸਾਰੀਆਂ ਹੀ ਪਰਲੀ ਸਾਈਡ ਤੇ ਆ, ਇਹਨਾਂ ਦੇ ਘਰ ਇਧਰਲੀ ਸਾਈਡ ਤੇ ਆ ਤੇ ਇਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਜੇ ਕੋਈ ਲੈ ਕੇ ਆਉਂਦਾ ਹੈ ਤੇ ਉਹ ਪਿੰਡ ਦਾ ਨਾਂ ਪੁੱਛ ਕੇ, ਮੋਹਤਬਰਾਂ ਨੂੰ ਪੁੱਛ ਕੇ ਅੱਗੇ ਚਲੇ ਜਾਂਦਾ। ਪਿੰਡ ਦੇ ਵਿੱਚ ਕਿਸੇ ਵੀ ਜੱਟ ਭਰਾ ਨੂੰ ਕੁਛ ਨਹੀਂ ਮਿਲਦਾ। ਜੇ ਕੋਈ ਲੈਂਦੇ ਆ ਤਾਂ ਦੂਜੀਆਂ ਜਾਤਾਂ ਮਗਰ ਭੱਜ ਕੇ ਲੈ ਲੈਂਦੀਆਂ, ਪਿੰਡ ਦਾ ਨਾਂ ਬਦਨਾਮ ਹੋ ਜਾਂਦਾ। ਵੈਸੇ ਰੁਕਣੇ ਵਾਲੇ ਦੇ ਵਿੱਚ ਅਜੇ ਤੱਕ ਕਿਸੇ ਨੂੰ ਕੁਛ ਨਹੀਂ ਮਿਲਿਆ। ਜੇ ਸਰਕਾਰ ਵੱਲੋਂ ਮਿਲਿਆ ਤੇ 6100 ਰੁਪਈਆ ਇੱਕ ਕਿੱਲੇ ਦਾ ਮਿਲਿਆ, ਤੇ 6100 ਦੇ ਨਾਲ ਤਾਂ ਹਿਸਾਬ ਲਾ ਲਓ 6100 ਦੀ ਤਾਂ ਖਾਦ ਹੀ ਪਈ ਹੋਣੀ ਹੈ, ਸਪਰੇਅ ਦਾ ਤੇ ਪੈਸੇ ਐਵੇਂ ਹੀ ਗਏ। ਬਾਕੀ ਮੈਂ ਇਹੀ ਕਰਦੀ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਵਾਰਸ ਪੰਜਾਬ ਦੇ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਆ। ਮੇਰੀ ਅਰਦਾਸ ਹੈ ਗੁਰੂ ਰਾਮਦਾਸ ਅੱਗੇ ਕਿ ਮੇਰਾ ਵੀਰ ਛੇਤੀ ਤੋਂ ਛੇਤੀ ਜੇਲ੍ਹ ਤੋਂ ਬਾਹਰ ਆਵੇ।
ਭੈਣ ਜੀ, ਇੱਕ ਹੋਰ ਗੱਲ ਦੱਸਿਓ ਕਿ ਜਿਵੇਂ ਅੱਧਾ ਪਿੰਡ ਤੁਹਾਡਾ ਪਾਣੀ ਤੋਂ ਬਚਿਆ ਹੋਇਆ, ਇਹਦੇ ਖੇਤਾਂ ਦੇ ਵਿੱਚ ਚਾਹੇ ਪਾਣੀ ਆ ਗਿਆ, ਖੇਤੀ ਬਰਬਾਦ ਹੋ ਗਈ, ਚਾਰਾ ਬਰਬਾਦ ਹੋ ਗਿਆ, ਅੱਧਾ ਪਿੰਡ ਪਾਣੀ ਤੋਂ ਬਚਾਓ ਤੇ ਅੱਧੇ ਜਿਹੜੇ ਲੋਕ ਉਹ ਪਾਣੀ ਦੇ ਵਿੱਚ ਹੜਦੇ ਜਾ ਰਹੇ ਆ। ਕੀ ਲੱਗਦਾ ਕਿ ਉਹਨਾਂ ਦੇ ਵਾਸਤੇ ਕਿਸੇ ਤਰ੍ਹਾਂ ਦਾ ਕਿਸੇ ਸਰਕਾਰ ਦੇ ਮੰਤਰੀ ਦੇ ਵੱਲੋਂ, ਤੁਹਾਡੇ ਹਲਕੇ ਦੇ ਐਮਐਲਏ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਉਹਨਾਂ ਲਈ?
ਪ੍ਰਬੰਧ ਵੀਰ ਜੀ ਪਹਿਲਾਂ ਤਾਂ ਕੋਈ ਨਹੀਂ ਆਇਆ। ਕੱਲ ਦਾ ਜਿਹੜੇ ਕੋਈ ਮਾੜਾ ਮੋਟ ਆਪਦੀਆਂ ਵੋਟਾਂ ਵਾਸਤੇ ਆਉਂਦੇ ਆ, ਵੈਸੇ ਤਾਂ ਕੋਈ ਵੀ ਨਹੀਂ ਆਉਂਦਾ। ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਨਾ, ਇਹ ਘਰ ਘਰ, ਪਿੰਡ ਪਿੰਡ, ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਮੈਂ ਇਹਨਾਂ ਦੀਆਂ ਵੀਡੀਓ ਵੇਖਣ ਡਈ ਆ। ਮੈਨੂੰ ਬਹੁਤ ਮੇਰਾ ਹਿਰਦਾ ਖੁਸ਼ ਹੋਇਆ ਕਿ ਇੱਕ ਸੂਰਮੇ ਪਿਓ ਦੀ ਧੀ ਹੋਣ ਕਰਕੇ ਮੈਨੂੰ ਵੀ ਉਹ ਖੂਨ ਉਬਾਲਾ ਖਾਂਦਾ ਵੀ ਅੱਜ ਉਹ ਸੂਰਮੇ ਪੈਦਾ ਹੋ ਗਏ ਜਿਹੜੇ 84 ਦੇ ਵਿੱਚ ਪੈਦਾ ਹੋਏ ਸੀ। ਤੇ ਘਰ ਘਰ ਇਹੀ ਸੂਰਮੇ ਪੈਦਾ ਹੋਣ ਤੇ ਆਪਣੇ ਭਰਾਵਾਂ ਦੀਆਂ, ਆਪਣੀਆਂ ਭੈਣਾਂ ਦੀਆਂ ਬਾਹਾਂ ਫੜਨ। ਸਾਡੀਆਂ ਪੱਤ ਬਚਾਉਣ ਵਾਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਤੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਲਾ ਕੇ ਸਾਡੇ ਵਾਰਸ, ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਉਹਨਾਂ ਦੀ ਲਾਈਨ ਤੇ ਚੱਲਣਾ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਣ ਕੇ ਬੜੇ ਵਧੀਆ ਕੰਮ ਕੀਤੇ ਆ ਤੇ ਮੈਂ ਉਹਨਾਂ ਦੇ ਕੰਮਾਂ ਦੀ ਦੇਣ ਨਹੀਂ ਦੇ ਸਕਦੀ। ਭਾਈ ਸਾਹਿਬ ਨੂੰ ਮੈਂ ਅੱਜ ਵੀ ਮੇਰੀਆਂ ਅੱਖਾਂ ਜਿਹੜੀਆਂ ਉਡੀਕਦੀਆਂ ਕਿ ਭਾਈ ਸਾਹਿਬ ਨੂੰ ਮਿਲਾਂ ਤੇ ਮੈਂ ਉਹਨਾਂ ਨੂੰ ਆਪਦੇ ਹੱਥ ਜੋੜ ਕੇ ਫਤਿਹ ਬੁਲਾਵਾਂ। ਪਰਿਵਾਰ ਨੂੰ ਮੈਂ ਮਿਲੀ ਹੋਈ ਹਾਂ, ਮਾਤਾ ਜੀ ਬੀਬੀ ਬਲਵਿੰਦਰ ਕੌਰ ਨੂੰ, ਬਾਪੂ ਜੀ ਨੂੰ ਮੈਂ ਘਰੇ ਜਾ ਕੇ ਗਈ ਹਾਂ, ਮੈਂ ਉਹਨਾਂ ਨੂੰ ਮਿਲ ਕੇ ਆਈ ਹਾਂ। ਬਾਕੀ ਮੈਨੂੰ ਉਹਨਾਂ ਦੇ ਨਾਲ ਬਹੁਤ ਦੇਣ ਏ, ਬਹੁਤ ਪਿਆਰ ਹੈ ਮੇਰਾ ਉਸ ਘਰ ਦੇ ਨਾਲ ਤੇ ਚੜ੍ਹਦੀ ਕਲਾ ਵਾਲਾ ਪਰਿਵਾਰ ਆ ਤੇ ਬਹੁਤ ਗਰੀਬ ਗੁਰਬੇ ਦੀ ਬਾਂਹ ਫੜ ਲਿਆ ਹੈ। ਇਸ ਤਰ੍ਹਾਂ ਹੀ ਇਹ ਫੜਦੇ ਰਹਿਣ ਤੇ ਚੜ੍ਹਦੀ ਕਲਾ ਵਿੱਚ ਰਹਿਣ ਮੇਰੇ ਵੀਰ। ਮੇਰੀ ਅਰਦਾਸ ਹੈ ਬੰਦੀ ਸਿੰਘ ਸਾਰੇ ਹੀ ਜਿਹੜੇ ਜੇਲ੍ਹ ਦੇ ਵਿੱਚ ਨੇ ਉਹ ਛੇਤੀ ਤੋਂ ਛੇਤੀ ਆਉਣ ਤੇ ਆਪਣੇ ਪਰਿਵਾਰਾਂ ਦੀਆਂ ਬਾਹਾਂ ਫੜਨ।
ਤੇ ਇਧਰਲੇ ਪਾਸੇ ਹੋਰ ਵੀ ਲੋਕ ਨੇ, ਅਸੀਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਬਾਪੂ ਜੀ, ਤੁਸੀਂ ਵੀ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ, ਰੁਕਣੇ ਵਾਲੇ ਦੇ ਜੀ।
ਕੋਈ ਵੀ ਸਾਡੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਪ੍ਰਬੰਧ ਨਹੀਂ ਗਾ ਸਾਡਾ ਕੀਤਾ ਗਿਆ। ਬਸ ਕੱਲ੍ਹ ਆਰਮੀ ਆਈ ਹੈ, ਜਿਨ੍ਹਾਂ ਨੇ ਮਾੜਾ ਮੋੜਾ ਅਰਗਨ ਬੋਰਡ ਲਿਆ ਕੇ ਜਨਤਾ ਨੂੰ ਕੱਢਿਆ। ਪਸ਼ੂਆਂ ਵਾਸਤੇ ਕੋਈ ਨਹੀਂ। ਇਹਨਾਂ ਦਾ ਧੰਨਵਾਦ ਵੀਰਾਂ ਦਾ, ਜਿਹੜਾ ਆਪਣੇ ਵਾਸਤੇ ਚਾਰਾ ਲੈ ਕੇ ਆਏ ਆ, ਫੀਡ ਲੈ ਕੇ ਆਏ ਆ। ਇਹਨਾਂ ਦਾ ਧੰਨਵਾਦ। ਜੋ ਵੀ ਪੱਠਾ ਸਾਰਾ ਕੁਝ ਇੱਥੇ ਖਰਾਬ ਹੋ ਸਕਿਆ। 23 ਦੇ ਵਿੱਚ ਹੜ੍ਹ ਆਇਆ, ਬਹੁਤ ਜ਼ਿਆਦਾ ਬਰਬਾਦੀ ਹੋਈ, ਖੇਤੀ ਖਰਾਬ ਹੋ ਗਈ, ਦੁਨੀਆ ਕਰਜ਼ਾਈ ਹੋਈ ਫਿਰਦੀ ਆ। ਹੁਣ ਫੇਰ ਇਸੇ ਤਰ੍ਹਾਂ ਫੇਰ ਹੜ੍ਹ ਆਏ ਆ, ਦੁਨੀਆ ਨੂੰ ਇੰਨਾ ਨਹੀਂ ਸੀਗਾ ਵੀ ਪਸ਼ੂ ਵੀ ਉੱਧਰ ਘੇਰੇ ਆ, ਪਰਿਵਾਰ ਵੀ ਸਾਰਾ ਘੇਰਿਆ। ਤੇ ਆਣ ਕੇ ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਆ ਵੀ ਦੁਨੀਆ ਹੜ੍ਹ ਪੀੜਤਾਂ ਵਾਲੇ ਜਿਹੜੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਆਣ ਕੇ ਸਾਡੇ ਸਾਰ ਲੈਣ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਇਹ ਬਾਈ ਹੁਣੀ ਜਿਹੜਾ ਰਾਸ਼ਨ ਲੈ ਕੇ ਆਏ ਨੇ, ਪਸ਼ੂਆਂ ਦਾ ਚਾਰਾ ਲੈ ਕੇ ਆਏ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰਾਂਗੇ। ਬਾਈ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਬਾਈ ਜੀ ਖੱਚਣਾ ਪਿੰਡ ਤੋਂ ਆਏ ਹਾਂ ਜੀ।
ਤੇ ਜਿਹੜਾ ਇਹ ਕਿਹੜੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਹੈ?
ਇਹ ਫਰੀਦਕੋਟ ਵਿੱਚ ਪੈ ਜਾਂਦਾ ਜੀ।
ਜਿਹੜਾ ਤੁਸੀਂ ਪਸ਼ੂਆਂ ਦਾ ਚਾਰਾ ਲੈ ਕੇ ਆਏ ਹੋ, ਕਈ ਟਰਾਲੇ ਲੱਦ ਕੇ ਲੈ ਕੇ ਆਏ ਹੋ, ਤੇ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਕੈਂਪ ਲੱਗਾ ਹੋਇਆ ਵਾਰਿਸ ਪੰਜਾਬ ਦਾ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ, ਇਹਨਾਂ ਦੇ ਨਾਲ ਸੰਪਰਕ ਕੀਤਾ ਸੀ?
ਹਾਂਜੀ ਹਾਂਜੀ, ਨਹੀਂ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਆਇਆ ਜੀ।
ਨਹੀਂ, ਅਸੀਂ ਲਾਇਆ ਸੀ ਫੋਨ, ਪਹਿਲਾਂ ਗੱਲ ਕੀਤੀ ਸੀ ਅਸੀਂ ਵੀ ਫੋਨ ਤੇ ਉਹਨਾਂ ਦੱਸਿਆ ਵੀ ਇੱਥੇ ਤੁਸੀਂ ਆਓ, ਤਾਂ ਕਰਕੇ ਫਿਰ ਅਸੀਂ ਫੋਨ ਤੇ ਲਾ ਕੇ ਗਾਂਹ ਮੈਂ ਹੌਲੀ ਹੌਲੀ ਆਏ ਇੱਥੇ।
ਪਹਿਲਾਂ ਵੀ ਲੈ ਕੇ ਆਏ ਸੀ, ਜਦੋਂ ਪਹਿਲਾਂ ਆਪਾਂ ਸਾਡਾ ਸੀ ਨਾ, ਉਦੋਂ ਵੀ ਅਜੀ ਇਹ ਲੈ ਕੇ ਆਏ ਸੀ, ਰਾਸ਼ਨ ਲੈ ਕੇ ਆਏ ਸੀਗੇ।
ਪੁੱਛ ਗਿੱਛ ਕੇ ਫੇਰ ਹੀ ਆਏ ਜੀ।
ਉਸ ਟਾਈਮ ਜਥੇਬੰਦੀ ਦਾ ਨਹੀਂ ਸੀ ਕੋਈ ਪ੍ਰੋਗਰਾਮ।
ਅੱਜ ਜਦੋਂ ਤੁਸੀਂ ਗਰਾਊਂਡ ਤੇ ਆ ਕੇ ਜਿਹੜਾ ਪਸ਼ੂਆਂ ਦਾ ਚਾਰਾ ਵੰਡਿਆ ਤਾਂ ਤੁਹਾਨੂੰ ਹਾਲਾਤ ਕਿੱਦਾਂ ਦੇ ਲੱਗਦੇ ਆ ਕਿ ਸੱਚਮੁੱਚ ਇਹਨਾਂ ਲੋਕਾਂ ਨੂੰ ਜ਼ਰੂਰਤ ਜਾਪਦੀ ਆ?
ਹਾਂਜੀ, ਬਿਲਕੁਲ ਜਾਪਦੀ ਹੈ ਜੀ। ਇਹਦਾ ਜਦੋਂ ਇਹ ਇੱਥੋਂ ਤੁਰੇ ਸੀਗੇ ਜੀ, ਅਸੀਂ ਆਏ ਤਾਂ ਹੋਰ ਪਾਸੇ ਸੀਗੇ, ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਇੱਥੇ ਆ।
ਵੀ ਸਹੀ ਵੰਡ ਰਹੇ ਆ ਇੱਥੇ, ਸਹੀ ਵੰਡ ਕੰਮ ਚੱਲ ਰਿਹਾ।
ਸਹੀ ਇੱਥੇ ਕੰਮ ਦੇ ਆਪਾਂ ਨੂੰ ਵੰਡਣਾ ਚਾਹੀਦਾ ਗਾ। ਹੋਰ ਪਾਸੇ ਗਾਂਹ ਲੋਕ ਬਹੁਤ ਲਾਈ ਜਾਂਦੇ, ਕੋਈ ਘਰਾਂ 'ਚ ਲੈ ਗਿਆ, ਕੋਈ ਕਿਤੇ ਲੈ ਗਿਆ। ਜ਼ਿਆਦਾ ਜ਼ਰੂਰਤ ਆ ਜਿਹੜੀ ਉਹ ਇੱਥੇ ਆ ਆਪਾਂ ਨੂੰ।
ਕਈ ਪੰਜ ਪੰਜ ਗੱਟੇ ਇਕੱਠੇ ਲਈ ਜਾਂਦੇ ਆ ਉਹਨਾਂ।
ਕਿੰਨੇ ਟਰਾਲੇ ਲੈ ਕੇ ਆਏ ਹੋ ਤੁਸੀਂ?
ਸਾਡਾ ਇੱਕ ਹੀ ਟਰਾਲਾ ਜਿਹੜਾ, ਸਾਡੇ ਨਾਲ ਤਿੰਨ ਟਰਾਲੇ ਹੋਰ ਆਏ ਹੋਏ ਆ।
ਕੀ ਤੁਹਾਡੇ ਨਾਲ ਤੁਹਾਡੇ ਸਮੇਤ ਹੋਰ ਵੀ ਪਿੰਡ ਨੇ ਜਿਹੜੇ ਚਾਹੁੰਦੇ ਨੇ ਕਿ ਆਪਦੇ ਭਾਈਚਾਰੇ ਦੀ ਜਾਂ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਹੜ੍ਹ ਦੇ ਪੀੜਤ ਬਣੇ ਹੋਏ ਨੇ, ਉਹਨਾਂ ਦੀ ਮਦਦ ਕੀਤੀ ਜਾਣੀ ਚਾਹੀਦੀ ਆ?
ਹਾਂਜੀ ਹਾਂ, ਅਜੀ ਪਤਾ ਕੀ ਗੱਲ ਆ ਜੀ, ਪਹਿਲਾਂ ਅਸੀਂ ਪਤਾ ਲੈਣ ਹੀ ਆਏ ਆ। ਅਸੀਂ ਇਹ ਤਾਂ ਨਾਲ ਲੈ ਕੇ ਸਮਾਨ, ਅਸੀਂ 15 ਦਿਨਾਂ ਬਾਅਦ ਫਿਰ ਅਸੀਂ ਲੈ ਕੇ ਆਵਾਂਗੇ, ਟਰਾਲੇ ਲੈ ਕੇ ਆਵਾਂਗੇ ਇਹਦੇ ਆਪਣੇ ਚੌਕਰ ਦੇ ਵਗੈਰਾ ਦੇ, ਪਸ਼ੂਆਂ ਦੇ ਚਾਰੇ ਦੇ, ਨਾਲੇ ਆਪਣੇ ਜਿਹੜੇ ਇਹਨਾਂ ਦਾ ਆਪਣਾ ਸਮਾਨ ਹੈਗਾ ਖਾਣ ਪੀਣ ਵਾਲਾ, ਲੰਗਰ ਪ੍ਰਸ਼ਾਦ ਦੇ, ਉਹ ਵੀ ਲੈ ਕੇ ਆਵਾਂਗੇ।
ਜਿਹੜਾ ਤੁਸੀਂ ਚਾਰੇ ਵਾਸਤੇ ਪੈਸੇ ਇਕੱਠੇ ਕੀਤੇ ਹੋਣਗੇ ਤਾਂ ਇਹ ਕੀ ਲੱਗਦਾ ਕਿਸੇ ਨੌਜਵਾਨ ਦੇ ਵੱਲੋਂ ਬਾਹਰੋਂ ਭੇਜੇ ਗਏ ਆ ਜਾਂ ਸੰਗਤ ਦੇ ਵੱਲੋਂ ਰਲ ਕੇ ਪਿੰਡ ਦੇ ਵਿੱਚੋਂ ਇਕੱਠੇ ਕੀਤੇ ਗਏ?
ਹਾਂ, ਨਹੀਂ ਜੀ, ਪਿੰਡ ਦੇ ਵਿੱਚੋਂ ਸੰਗਤ ਦੇ ਵੱਲੋਂ ਨਾ ਸਾਰੇ ਰਲ ਕੇ ਇਕੱਠੇ ਕੀਤੇ ਗਏ ਆ, ਕੋਈ ਬਾਹਰੋਂ ਸਾਨੂੰ ਜਾਂ ਕੋਈ ਨਹੀਂ। ਹਾਂ,
ਚਾਰ ਵੀਰ ਸਾਡੇ ਨਾਲ ਮੱਤੇ ਤੋਂ ਆ, ਉਹ ਵੀ ਪੈਸੇ ਇਕੱਠੇ ਕਰਕੇ ਨਾਲ ਸਾਡੇ ਨਾਲ ਮੈਡੀਸਨ ਲੈ ਕੇ ਆਏ ਆ ਜੀ। ਚਾਰ ਵੀਰ ਮੱਤੇ ਤੋਂ ਸਾਡੇ ਨਾਲ ਮੈਡੀਸਨ ਲੈ ਕੇ ਆਏ ਆ ਜੀ ਹੜ੍ਹ ਪੀੜਤਾਂ ਵਾਸਤੇ, ਵੀ ਜੋ ਆਪਣੀਆਂ ਪੱਟੀਆਂ, ਟੂਬ ਵਗੈਰਾ ਜੋ ਵੀ ਚਾਹੀਦੀ ਆ, ਉਹ ਸਾਰੀਆਂ ਲੈ ਕੇ ਆਏ ਆ ਨਾਲ।
ਹਾਂ ਬਿਲਕੁਲ, ਇਹ ਨੌਜਵਾਨ ਜਿਹੜਾ ਪਸ਼ੂਆਂ ਦਾ ਚਾਰਾ ਲੈ ਕੇ ਆਏ ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਹੈ ਕਿ ਇਸ ਵਕਤ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।